ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਪੰਜਾਬ ਦਾ ਇੱਕੋ ਇੱਕ ਪਾਰਕ ਜਿਸ ਵਿੱਚ ਸੱਪ ਤੁਰੇ ਫਿਰਦੇ ਆ, ਬੱਚੇ ਡਰਦੇ ਇੱਥੇ ਖੇਡਣ ਨਹੀਂ ਆਉਂਦੇ ਹੈਗੇ। ਲੱਖਾਂ ਰੁਪਈਆ ਇਸ ਪਾਰਕ ਨੂੰ ਸਰਕਾਰ ਵੱਲੋਂ ਵੀ ਆ ਚੁੱਕਿਆ ਆ, NRI ਭਰਾਵਾਂ ਨੇ ਵੀ ਆਪਣਾ ਸਹਿਯੋਗ ਕੀਤਾ। ਇੱਥੇ ਛੱਪੜ ਹੁੰਦਾ ਸੀ, ਉਹ ਪੂਰਿਆ ਗਿਆ ਆ। ਪੂਰਨ ਤੋਂ ਬਾਅਦ ਜਿਹੜੀ ਰੱਖ ਰਖਾਵ ਦਾ ਜ਼ਿੰਮੇਵਾਰੀ ਆ ਜਿਨ੍ਹਾਂ ਦੀ, ਉਹਨਾਂ ਤੋਂ ਚੱਜ ਨਾਲ ਇਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ। ਸਾਡੇ ਪਿੰਡ ਦੇ ਆਲੇ ਦੁਆਲੇ ਦੇ ਸਾਰੇ ਨਗਰ ਦੇ ਜਿੱਦਾਂ ਵੀ 10,000 ਤੋਂ ਵੱਧ ਆਬਾਦੀ ਦਾ ਸਾਡਾ ਪਿੰਡ ਆ, ਤੇ ਇੱਥੇ ਜਿਹੜੇ ਬੱਚੇ ਜਾਂ ਬਜ਼ੁਰਗ ਇੱਥੇ ਸੈਰ ਕਰਨ ਆਉਂਦੇ ਹੁੰਦੇ ਸੀ, ਕਿਉਂਕਿ ਆਲੇ ਦੁਆਲੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਇਹ ਥੋੜਾ ਸੇਫ ਸੀ, ਚਾਰ ਦੀਵਾਰੀ ਦੇ ਵਿੱਚ ਸੀ। ਸੋ ਅੱਜ ਉਹ ਤੁਹਾਨੂੰ ਦਿਖਾਲਣ ਲੱਗੇ ਆ। ਅਸੀਂ ਪੰਜਾਬ ਸਰਕਾਰ ਤੋਂ ਅਪੀਲ ਵੀ ਕਰਦੇ ਆ ਵੀ ਇਸ ਪਾਰਕ ਨੂੰ 15 ਅਗਸਤ ਦੇ ਉੱਤੇ ਸਨਮਾਨ ਕੀਤਾ ਜਾਵੇ। ਪਹਿਲੇ ਨੰਬਰ ਤੇ ਸਾਡਾ ਪਾਰਕ ਜਿਹੜਾ ਆਉਣਾ ਚਾਹੀਦਾ। ਸਾਡੇ ਨਗਰ ਦਾ ਇੱਕੋ ਇੱਕ ਪਾਰਕ ਆ ਜਿਹਦੇ ਹਾਲਾਤ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਆ ਵੀ ਇਹਦੀ ਰੱਖ ਰਖਾਵ ਜਿਹੜੀ ਆ ਉਹ ਕਿੱਦਾਂ ਕੀਤੀ ਜਾ ਰਹੀ ਆ। ਮੇਰੇ ਨਾਲ ਇੱਧਰ ਮੁੰਡੇ ਵੀ ਖੜੇ ਆ, ਨੌਜਵਾਨ ਆ ਆਪਣੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਭਰਾ ਜੀ, ਮਨ ਕੀ ਕਹਿਣਾ ਚਾਹੁੰਦੇ ਆ, ਮਤਲਬ ਇੱਥੇ ਕੰਮਕਾਰ ਨਹੀਂ ਹੋਇਆ, ਕੀ ਮਤਲਬ ਇਹਦੇ ਬਾਰੇ ਕੀ ਤੁਹਾਡੇ ਵਿਚਾਰ ਕੀ ਆ ਇਹਦੇ ਬਾਰੇ?
ਵਿਚਾਰ ਭਾਈ ਇਹ ਹੈ ਵੀ ਚਲੋ ਆਪਣੇ ਪਿੰਡ ਦੀ ਪੰਚਾਇਤ ਨੇ ਗਰਾਊਂਡ ਤਾਂ ਬਣਾਈ, ਪਰ ਇਸ ਦੀ ਦੇਖ ਰੇਖ ਦੇ ਹੇਠ ਦੇਖ ਤੁਹਾਡੇ ਸਾਹਮਣੇ ਹੀ ਘਾਹ ਬੂਟ ਸੱਪ ਸੁੱਪ ਸਭ ਕੁਝ ਇੱਥੇ ਤੁਰੇ ਫਿਰਦੇ ਆ। ਤਾਂ ਸਾਡੀ ਤਾਂ ਇਹ ਆ ਮੂਹਰੇ 15 ਅਗਸਤ ਆ, ਜੇ 15 ਅਗਸਤ ਤੋਂ ਪਹਿਲਾਂ ਪਹਿਲਾਂ ਜੇ ਕਿਤੇ ਸਫਾਈ ਕਰਾਈ ਜਾਵੇ ਤਾਂ ਇਹੀ ਪਿੰਡ ਦੇ ਸਾਡੇ ਸਰਪੰਚ ਜੋ ਪੰਚਾਇਤ ਆ ਕੇ ਇਸੇ ਗਰਾਊਂਡ ਦੇ ਵਿੱਚ ਝੰਡੇ ਨੂੰ ਲਹਿਰਾਉਣ ਤਾਂ ਸਾਡੇ ਦੇਸ਼ ਦੀ ਜੋ ਪਰੰਪਰਾ ਚੱਲਦੀ ਰਹੂ।
ਪਰੰਪਰਾ ਇੱਕ, ਹਾਂ ਮਤਲਬ ਉਹ ਚਲੋ ਇੱਕ ਵਧੀਆ ਤਰੀਕੇ ਨਾਲ ਮਤਲਬ ਹੋ ਜਾਊਗਾ ਮਾਨ ਸਨਮਾਨ। ਤੇ ਇੱਧਰ ਆਪਣੇ ਵੀਰ ਵੀ ਖੜੇ ਆ ਤੇ ਇੱਧਰ ਆਪਣੇ ਗੁਰਪ੍ਰੀਤ ਸਿੰਘ ਜੀ ਸ਼ੇਰਗਿੱਲ ਖੜੇ ਆ, ਉਹਨਾਂ ਤੋਂ ਵੀ ਵਿਚਾਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ? ਮਾੜਾ ਕਹਿੰਦੇ ਤੁਹਾਡੇ ਦਿਲ ਵਿੱਚ ਬਲਬਲੇ ਬਹੁਤ ਹੁੰਦੇ, ਤੁਸੀਂ ਬਹੁਤ ਬਲਬਲੇ ਕੱਢਦੇ ਆ, ਮਾੜਾ ਦੱਸੋ ਮਾੜਾ ਆਪਣਾ।
ਨਹੀਂ, ਬਲਬਲੇ ਇਦਾਂ ਆ ਵੀ ਪੰਚਾਇਤ ਨੇ, NRI ਭਰਾਵਾਂ ਨੇ ਇੰਨਾ ਪੈਸਾ ਲਾਇਆ, ਠੀਕ ਆ। ਪੈਸਾ ਲਾਉਣ ਤੋਂ ਬਾਅਦ ਹੁਣ ਜਦੋਂ ਬਰਸਾਤਾਂ ਆਉਂਦੀਆਂ ਆ, ਬਰਸਾਤਾਂ ਦੇ ਟਾਈਮ ਕੋਈ ਵੀ ਪਾਰਕ ਆ ਨਾ, ਹੁਣ ਆ ਨਰੇਗਾ ਵਾਲੇ ਆ ਜਿਹੜੇ ਦਿਹਾੜੀਆਂ ਲਾਉਂਦੇ ਆ ਨਾ, ਉਹ ਬਿਲਕੁਲ ਹੀ ਉਹ ਚਾਚੋਵਾਲ ਨੂੰ ਜਿਹੜਾ ਰੋਡ ਜਾਂਦਾ ਆ, ਉਸ ਰੋਡ ਤੇ ਬਿਨਾਂ ਗੱਲ ਤੋਂ ਚਲੋ ਬੂਟੇ ਲਵਾਤੇ, ਬਹੁਤ ਵਧੀਆ ਗੱਲ ਆ, ਪਰ ਉਹ ਬੂਟਿਆਂ ਦੀ ਵੀ ਸਾਂਭ ਸੰਭਾਲ ਨਹੀਂ ਹੋਈ, ਕਿਉਂਕਿ ਗੁੱਜਰਾਂ ਦੀਆਂ ਮੱਝਾਂ ਆਉਂਦੀਆਂ ਜਾਂਦੀਆਂ, ਉਹਨਾਂ ਨੇ ਆਪਣਾ ਬੂਟਿਆਂ ਦਾ ਸਫਾਇਆ ਕਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਚੀਜ਼ ਦੀ ਮੇਨ ਜ਼ਰੂਰਤ ਆ, ਪਾਰਕ 'ਚ ਨਿਆਣੇ ਖੇਡਦੇ ਆ, ਸ਼ਾਮ ਨੂੰ ਬਜ਼ੁਰਗ ਆਉਂਦੇ ਆ, ਆਪਣਾ 10 ਮਿੰਟ ਬਹਿ ਕੇ ਟਾਈਮ ਪਾਸ ਕਰਦੇ ਆ, ਨਾਲ ਗੁਰੂ ਘਰ ਆ, ਬਾਣੀ ਚੱਲਦੀ ਆ, ਬਾਣੀ ਸੁਣਦੇ ਆ, ਪਰ ਇੱਥੇ ਤਾਂ ਕੋਈ ਸਿਸਟਮ ਹੀ ਹੈ ਨਹੀਂਗਾ। ਹੁਣ ਤੁਹਾਡੇ ਸਾਹਮਣੇ ਹੀ ਆ ਕਿੰਨਾ ਘਾਹ ਫੂਸ ਆ, ਕੁਛ ਵੀ ਕਿਸੇ ਦੇ ਵੀ ਲੜ ਸਕਦਾ। ਚਲੋ ਆਉਣ ਦੀ ਤਾਂ ਗੱਲ ਦੂਰ ਦੀ, ਕੋਈ ਦੇਖ ਕੇ ਇੱਧਰ ਨੂੰ ਬਣਨਾ ਨਹੀਂ ਚਾਹੁੰਦਾ। ਇਹ ਪਾਰਕ ਥੋੜ੍ਹਾ ਲੱਗਦਾ, ਇਹਦਾ ਜਿੱਦਾਂ ਪਹਿਲਾਂ ਛੱਪੜ ਸੀਗਾ ਉਹੋ ਚੀਜ਼ ਹੀ ਲੱਗਦੀ ਵੀ ਹੁਣ ਛੱਪੜ ਹੀ ਆ ਇਹ।
ਮੈਂ ਇੱਕ ਦਿਨ ਨਾ ਭਾਜੀ ਇੱਥੇ ਬੱਚੇ ਉੱਥੇ ਸੱਪ ਨਿਕਲਿਆ ਸੀ ਰੀਲਿੰਗ ਦੇ ਉੱਤੇ, ਤੇ ਉਹਦੇ ਉੱਤੇ ਮੈਂ ਨਾ ਦੇਖਿਆ ਵੀ ਉਹਦੇ ਸੱਪ ਦੇ ਉੱਤੇ ਰੋੜੀਆਂ ਮਾਰਨ ਡਏ ਬੱਚੇ, ਮਤਲਬ ਇਦਾਂ ਦੇ ਹਾਲਾਤ ਬਣੇ ਪਏ ਇੱਥੇ।
10 ਲੱਖ ਵਾਲੀ ਕੁਰਸੀ।
ਹੁਣ ਡਰਦਾ ਕੋਈ ਆਉਂਦਾ ਵੀ ਨਹੀਂ ਹੈਗਾ, ਕਿਸੇ ਨੂੰ ਜਾਨ ਸਭ ਨੂੰ ਪਿਆਰੀ ਆ ਭਰਾ, ਅਗਲੇ ਨੇ ਆਪਣੇ ਆਣ ਕੇ ਸੱਪ ਸੁੱਪ ਥੋੜ੍ਹਾ ਲੜਾਉਣਾ। ਤੇ ਇਹ ਮਤਲਬ ਇਹਦੇ ਉੱਤੇ ਜ਼ਿੰਮੇਵਾਰੀ ਕਿਹਦੀ ਬਣਦੀ ਆ?
ਨਹੀਂ ਬਿਲਕੁਲ
ਪੰਚਾਇਤਾਂ ਵੀ ਹੁਣ ਭੰਗ ਹੋ ਚੁੱਕੀਆਂ, ਮਤਲਬ ਕਿਹਦੀ ਇਹ ਜ਼ਿੰਮੇਵਾਰੀ ਬਣਦੀ? ਚਲੋ ਜਦੋਂ NRI ਭਰਾ ਆਉਂਦੇ ਉਦੋਂ 2-4 ਮਹੀਨੇ ਦੀ ਸਾਫ਼ ਸਫਾਈ ਰਹਿੰਦੀ ਆ, ਉਹ ਜੇਬ ਵਿੱਚੋਂ ਪੈਸੇ ਕੱਢ ਕੇ ਤਾਂ ਕਰ ਦਿੰਦੇ ਆ, ਤੇ ਮਗਰੋਂ ਤੇ ਕੋਈ ਪੁੱਛਣ ਵਾਲਾ ਰਹਿੰਦਾ ਹੀ ਨਹੀਂ ਇੱਥੇ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਨਹੀਂ, ਇਹ NRI ਭਰਾਵਾਂ ਨੇ ਮਿਹਨਤ ਜਿਹੜੀ ਉਹਨਾਂ ਨੇ ਜੋ ਪੈਸਾ ਇਕੱਠਾ ਕਰਕੇ ਭੇਜਿਆ ਸੀ ਆਪਣੇ, ਉਹਨਾਂ ਨੇ ਪਾਰਕ ਬਣਵਾਤਾ। ਗਾਂਹ ਜ਼ਿੰਮੇਵਾਰੀ ਪੰਚਾਇਤ ਦੀ ਸੀ, ਠੀਕ ਹੈ। ਪੰਚਾਇਤ ਦੀ ਜ਼ਿੰਮੇਵਾਰ ਬਣਦੀ ਆ, ਮਤਲਬ ਫੁੱਲ ਬੂਟੇ ਲਾਉਣੇ ਜਾਂ ਜਦੋਂ ਦਰਖਤ ਵਗੈਰਾ ਲਾਏ ਆ ਸਾਰੇ ਇਹਨਾਂ ਨੂੰ ਛੰਗਾਉਣਾ, ਪਾਰਕ ਦੀ ਸਫਾਈ ਕਰਨੀ, ਠੀਕ ਹੈ ਜੀ। ਫਿਰ ਪਿੱਛੇ ਜੇ ਬਣਾਇਆ ਇਹ ਪਾਰਕ ਸੀ, ਜਦੋਂ ਇੱਥੇ ਉਹ ਟੂਰਨਾਮੈਂਟ ਕਰਾਇਆ ਆ, ਜਿਹੜੀਆਂ ਵਿੱਚ ਰਸਤੇ ਬਣੇ ਸੀ, ਇੰਟਰਲੋਕ ਲੱਗੇ ਸੀ, ਉਹਨਾਂ ਤੇ ਵੀ ਪੈਸਾ ਲੱਗਾ ਹੀ ਸੀ। ਉਹ ਕਿਸੇ ਨੇ ਇਹ ਚੀਜ਼ ਤਾਂ ਸੋਚੀ ਨਹੀਂ, ਇੰਟਰਲੋਕ ਪਟਾ ਕੇ ਚਲੋ ਜੀ ਇਹਨੂੰ ਗਰਾਊਂਡ ਦਾ ਰੂਪ ਦੇ ਦਿੱਤਾ, ਇੱਥੇ ਟੂਰਨਾਮੈਂਟ ਕਰਾਤਾ। ਹੋਰ ਵੀ ਜ਼ਮੀਨਾਂ ਬਥੇਰੀਆਂ ਸੀ, ਬਾਹ ਬਹਾ ਕੇ ਕਿਸੇ ਹੋਰ ਪਾਸੇ ਵੀ ਹੋ ਸਕਦਾ ਇਹ ਕੰਮ। ਚਲੋ ਉਹ ਪਟਾਤੀ ਰੇਲਿੰਗ, ਚਲੋ ਅਲੱਗ ਗੱਲ ਆ, ਦੁਬਾਰਾ ਲੱਗੀ ਨਹੀਂ, ਠੀਕ ਹੈ ਜੀ। ਤੇ ਹੁਣ ਇਸ ਪਾਰਕ ਦੇ ਇਹ ਹਾਲਾਤ ਹੈ, ਇੱਥੇ ਕੋਈ ਵੀ ਆਉਣਾ ਨਹੀਂ ਚਾਹੂਗਾ, ਠੀਕ ਹੈ ਕਿ ਨਹੀਂ। ਬਾਕੀ ਆਹ ਆਪਣੇ ਆ ਜਿਹੜੀਆਂ ਕੁਰਸੀਆਂ ਪਈਆਂ ਆ, ਇਹ ਮੇਰੇ ਹਿਸਾਬ ਨਾਲ 8-8 10-10 ਲੱਖ 12-12 ਲੱਖ ਵਾਲੀਆਂ ਕੁਰਸੀਆਂ ਆ ਸਾਰੀਆਂ, ਅੱਧੀਆਂ ਕੁ ਉੱਧਰ ਪਈਆਂ, ਅੱਧੇ ਕੁ ਇੱਧਰ ਪਈਆਂ।
ਨਹੀਂ, ਇਹ ਕੁਰਸੀਆਂ ਨੂੰ ਇਦਾਂ ਦਾ ਕੀ, ਇਹਨਾਂ ਕੁਰਸੀਆਂ ਨੂੰ ਕੀ ਗੱਲ, ਮਤਲਬ ਹੀਰੇ ਜੜੇ ਆ ਇਹਨਾਂ ਕੁਰਸੀਆਂ ਦੇ ਉੱਤੋਂ?
ਨਹੀਂ ਹੀਰੇ ਨਹੀਂ, ਆਪਣੇ ਇੱਥੇ ਤੁਹਾਡੇ ਸਾਹਮਣੇ ਇੱਥੇ ਹੋਇਆ ਸੀ ਨਾ, ਆਪਣੇ ਉਹ ਆਪਣੇ ਕਰਵਾਇਆ ਸੀਗਾ ਦੂਜਾ ਜਿਹੜਾ ਉਹ ਪੰਚਾਇਤ ਇਕੱਠੀ ਹੁੰਦੀ, ਸਾਰੇ ਮੈਂਬਰ ਇਕੱਠੇ ਹੁੰਦੇ ਆ ਉਸ ਵੇਲੇ
ਅਜਲਾਸ।
ਅਜਲਾਸ।
ਇਜਲਾਸ, ਹਾਂ ਇਜਲਾਸ ਕਰਵਾਇਆ ਸੀ। ਇਜਲਾਸ ਦੇ ਵਿੱਚ ਇਹਨਾਂ ਕੁਰਸੀਆਂ ਦਾ ਜਿਹੜਾ ਵੇਰਵਾ ਸੀਗਾ ਉਹ ਗਿੰਦੇ ਭਾਈ ਨੇ ਆਪ ਦੱਸਿਆ ਸੀ ਵੀ ਇੰਨੇ ਲੱਖ ਦੀਆਂ ਆਪਣੇ ਇੱਥੇ ਪਿੰਡ 'ਚ ਕੁਰਸੀਆਂ ਆਈਆਂ ਆ, ਤੇ ਇਹ ਕੁਰਸੀਆਂ ਦੇ ਹਾਲਾਤ ਦੇਖ ਲਓ ਹੁਣ ਤੁਹਾਡੇ ਸਾਹਮਣੇ, ਉਹ ਘਾਹ ਦੇ ਵਿੱਚ ਦੀਦੀ ਵੀ ਨਹੀਂ ਗੀ ਕੁਰਸੀ।
ਨਹੀਂ, ਉਹ ਤਾਂ ਮੈਨੂੰ ਤਾਂ ਲੱਗਦਾ ਕੁਰਸੀ ਨੂੰ ਘਾਹ ਲਾ ਕੇ ਆਲੇ ਦੁਆਲੇ ਸ਼ਿੰਗਾਰਿਆ ਗਿਆ, ਉਹਦੀ ਟੌਰ ਬਣਾਈ ਗਈ, ਤੁਹਾਨੂੰ ਕੀ ਲੱਗਦਾ?
ਹਾਂ ਇਹ ਚੀਜ਼ ਹੋ ਸਕਦੀ ਹਾਂ ਵੀ ਬਿਲਕੁਲ ਇਹ ਸ਼ਿੰਗਾਰਿਆ ਆ, ਠੀਕ ਹੈ ਕਿ ਨਹੀਂ। ਤੇ ਬਾਕੀ ਬਹੁਤ ਸੋਹਣਾ ਲੱਗਦਾ ਆ ਪਾਰਕ, ਸਰਪੰਚ ਸਾਹਿਬ ਨੂੰ ਵੀ ਆਉਣਾ ਚਾਹੀਦਾ, ਪੰਚਾਇਤ ਮੈਂਬਰਾਂ ਨੂੰ ਵੀ ਆਉਣਾ ਚਾਹੀਦਾ, ਇੱਥੇ ਘੁੰਮਣਾ ਫਿਰਨਾ ਚਾਹੀਦਾ, ਇੱਥੇ ਸੈਰ ਸਪਾਟਾ ਉਹਨਾਂ ਨੂੰ ਵੀ ਕਰਨਾ ਚਾਹੀਦਾ ਨਾ, ਵੀ ਜੇ ਮਤਲਬ ਪਿੰਡ ਦੇ ਲੋਕ ਕਰਨਗੇ ਤਾਂ ਆਪ ਵੀ ਆ ਕੇ ਘੁੰਮਣ ਫਿਰਨ, ਪਤਾ ਲੱਗੇ ਵੀ ਕਿੰਨੇ ਕੁ ਸੱਪ ਆ ਇੱਥੇ, ਕਿੰਨੇ ਕੁ ਬਿੱਛੂ ਆ, ਕੀ ਹਿਸਾਬ ਕਿਤਾਬ ਆ, ਜਾਨਵਰ ਹੀ ਪੈਦਾ ਹੋਣੇ ਇੱਥੇ, ਹੋਰ ਤਾਂ ਕੁਝ ਪੈਦਾ ਨਹੀਂ ਹੋਣਾ।
ਨਹੀਂ, ਨਿਆਣੇ ਜਿਹੜੇ ਨਾ ਸ਼ਾਮ ਨੂੰ 2 ਘੰਟੇ ਇੱਥੇ ਅੱਗੇ ਖੇਡਦੇ ਹੁੰਦੇ ਸੀ, ਹੁਣ ਉਹੀ ਨਿਆਣੇ ਸਾਈਕਲ ਚੱਕ ਚੱਕ ਕੇ ਗਲੀਆਂ ਵਿੱਚ ਗੇੜੀਆਂ ਲਾਉਂਦੇ ਹੁੰਦੇ ਆ।
ਨਹੀਂ ਉਹ ਇਹੀ ਚੀਜ਼ ਹੈ ਨਾ,
ਮਤਲਬ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਵੀ ਇਸ ਹਿਸਾਬ ਨਾਲ ਤਾਂ ਮਤਲਬ ਉਹ ਫਿਰਨ ਵਾਲੇ ਪਾਸੇ ਹੋ ਗਿਆ। ਕਿੱਥੇ ਇੱਥੇ ਗਰਾਊਂਡ ਦੇ ਪੱਜ ਨਾਲ ਆ ਜਾਂਦੇ ਹੁੰਦੇ ਸੀ, ਇੱਥੇ ਖੇਡਦੇ ਰਹਿੰਦੇ ਹੁੰਦੇ ਸੀ। ਇਹਨਾਂ ਚੀਜ਼ਾਂ ਵੱਲ ਨੂੰ ਵੀ ਧਿਆਨ ਦੇਣਾ ਚਾਹੀਦਾ ਆ। ਤੇ ਹੋਰ ਮਤਲਬ ਕਿਹਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਜਿਹੜਾ ਇਸ ਦਰਦ ਨੂੰ ਸਮਝ ਲਵੇ, ਜਿਹਨੂੰ ਪਿੰਡ ਦੇ ਨਾਲ ਕੋਈ ਦਰਦ ਹੋਵੇ? ਕੋਈ ਹੈ ਤੁਹਾਡੀ ਨਿਗਾਹ ਵਿੱਚ ਇਦਾਂ ਦਾ ਬੰਦਾ?
ਅਪੀਲ ਆਪਣੀ ਇਹ ਆ ਵੀ ਭਾਜੀ ਪੰਚਾਇਤਾਂ ਹੋ ਗਈਆਂ ਭੰਗ, ਠੀਕ ਹੈ ਜੀ।
ਪੰਚਾਇਤ ਸੈਕਟਰੀ ਆ।
ਪੰਚਾਇਤ ਨੇ ਤਾਂ ਇਹ ਗੱਲ ਕਹਿ ਦੇਣੀ ਵੀ ਜੀ ਹੁਣ ਅਸੀਂ ਕੰਮ ਨਹੀਂ ਕੋਈ ਵੀ ਕਰ ਸਕਦੇ, ਠੀਕ ਹੈ ਜੀ। ਇਹ ਤਾਂ ਆਪਣੇ ਮਤਲਬ ਲਾ ਲਓ ਵੀ ਜਿੱਦਾਂ ਹੁਣ NRI ਭਰਾਵਾਂ ਨੇ ਅੱਗੇ ਸਹਿਯੋਗ ਦਿੱਤਾ ਸੀਗਾ, ਜਾਂ ਤਾਂ NRI ਭਰਾ ਸਾਰੇ ਮਤਲਬ ਸਹਿਯੋਗ ਕਰਨ, ਇਹਨੂੰ ਸਾਫ਼ ਸਫਾਈਆ ਕਰਵਾ ਲਈਏ, ਜਾਂ ਸਰਪੰਚ ਸਾਹਿਬ ਨਰੇਗਾ ਵਾਲੇ ਲਾ ਕੇ ਚਲੋ ਉਹਨਾਂ ਦੀ ਜੋ ਵੀ ਦਿਹਾੜੀ ਆ, ਠੀਕ ਹੈ ਕਿ ਨਹੀਂ। ਜੇ ਸਰਪੰਚ ਸਾਹਿਬ ਕੋਲ ਨਹੀਂ ਇੰਨੀ ਕਪੈਸਿਟੀ ਹੈਗੀ ਤੇ ਪਿੰਡ ਵਾਲੇ ਇਕੱਠੇ ਕਰਕੇ ਦੇ ਦਿੰਦੇ ਆ ਫਿਰ 100-100 ਰੁਪਈਆ, ਹੋਰ ਕੀ ਆ, ਫਿਰ ਸਫਾਈ ਤਾਂ ਕਰਾਉਣੀ ਆ ਨਾ।
ਤੇ ਕੰਮ ਹੱਲ ਤਾਂ ਇਸ ਚੀਜ਼ ਦਾ ਕੋਈ ਨਾ ਕੋਈ ਹੈਗਾ ਹੀ ਆ ਵੀ ਜੋ ਪੰਚਾਇਤਾਂ ਭੰਗ ਆ ਤੇ ਪਿੰਡ ਵਾਲਿਆਂ ਨੂੰ ਕਰਨਾ ਪੈਣਾ ਹੱਲ।
ਮਤਲਬ ਦੇਖ ਲਓ ਕਿ ਮਤਲਬ ਕਿੱਦਾਂ ਦੇ ਹਾਲਾਤ ਬਣ ਗਏ ਆ।
ਪੰਚਾਇਤ ਸੈਕਟਰੀ ਹੁੰਦਾ ਆ, ਪੰਚਾਇਤ ਸੈਕਟਰੀ ਹੁੰਦਾ ਪੰਚਾਇਤ ਕੋਲ।
ਇੱਕ ਸਾਂਝੀ ਜਗ੍ਹਾ ਜਿਹਨੂੰ ਸਾਰੇ ਵਰਤਦੇ ਆ ਪਿੰਡ ਵਾਲੇ, ਤੇ ਉਹਦੇ ਲਈ ਵੀਰ ਕਹਿੰਦਾ ਵੀ 100-100 ਰੁਪਈਆ ਇਕੱਠਾ ਕਰਨਾ ਪਵੇ। ਇਹ ਮਤਲਬ ਸਾਡੀ ਤਰਾਸਦੀ ਆ, ਇਹ ਸਾਡਾ ਦੁੱਖ ਆ। ਤੇ ਮੈਂ ਤੁਹਾਡਾ ਆਪਣਾ Monty Mann ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ ਵੀ ਜਿਹਨੇ ਤਾਂ ਇੱਥੇ ਲੁਕਣ ਮੀਚਾ ਖੇਡਣੀ ਹੋਵੇ ਭਾਈ, ਉਹ ਤਾਂ ਗਰਾਊਂਡ ਵਿੱਚ ਆ ਜਾਵੇ। ਆ ਦੇਖੋ, ਮੈਂ ਲੁੱਕ ਕੇ ਤੁਹਾਨੂੰ ਦਿਖਾਲਦਾ, ਅੱਗੇ ਵੀ ਦਿਖਾ ਲਿਆ ਸੀ। ਦਿਖਦਾ ਹੁਣ ਮੈਂ? ਨਹੀਂ ਦਿਖਦਾ, ਥੋੜਾ ਥੋੜਾ ਦਿਖਦਾ ਨਾ।
ਨਹੀਂ ਦਿਸਦਾ। ਉਹ ਗੱਭੇ ਜੇ ਜਾ ਕੇ ਤਾਂ ਬਿਲਕੁਲ ਹੀ ਨਹੀਂ ਦਿਸਣਾ।
ਇੱਧਰ ਮੈਂ ਜੇ ਗੱਭੇ ਵੜ ਜਾਵਾਂ ਫੇਰ ਤਾਂ ਮੈਂ ਇੱਥੇ ਦਿਸ ਹੀ ਨਹੀਂ ਸਕਦਾ। ਦੇਖ ਲਓ ਜੀ, ਆ ਮੇਰੇ ਕੋਲ ਲੜ ਵੀ ਸਕਦਾ ਪਰ ਕੋਈ ਚੱਕਰ ਨਹੀਂ।
ਲੜਾਣਾ ਨਹੀਂ ਕੋਈ
ਇੱਥੇ ਤੇ ਇੱਥੇ ਰੋਜ਼ ਹੀ ਸੱਪਾਂ ਦੀਆਂ ਸਿਰੀਆਂ ਮਿੱਧਦੇ ਆ।
ਲੱਗ ਗਈ ਆ ਹਸਪੀਟਲ ਵੀ।
ਲਓ ਜੀ, ਮੈਂ ਲੁਕਣ ਲੱਗਾ, ਦੇਖਿਓ ਮੈਂ ਦਿਖਦਾ ਤੁਹਾਨੂੰ ਕਿ ਨਹੀਂ?
ਨਹੀਂ ਦਿਖਦਾ, ਨਹੀਂ ਦਿਖਦਾ ਬਈ।
ਲਓ ਜੀ,
ਐਡਾ ਐਡਾ ਘਾਹ ਹੋ ਗਿਆ। ਇਹ ਬੂਟੀ ਦਾ ਨਾਂ ਵੀ ਕੁਝ ਹੋਰ ਆ ਇਹਦਾ, ਇਹਨੂੰ ਬੂਟੀ ਨੂੰ
ਆਹ ਦੇਖ ਲਓ ਜੀ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ,
ਦਮੇ ਵਾਲੀ
ਹੈ।
ਇਸ ਚੀਜ਼ ਤੋਂ ਆਪਾਂ ਨੂੰ ਕਮਾਈ ਵੀ ਆ ਸਕਦੀ ਆ, ਇਸ ਚੀਜ਼ ਤੋਂ ਆਪਾਂ ਨੂੰ ਕਮਾਈ ਵੀ ਆ ਸਕਦੀ ਆ।
ਬਿਮਾਰੀ ਹੁੰਦੀ ਹੈ।
ਜੇ ਆਪਾਂ ਕਿਸੇ ਦੇ ਨਾਲ ਇਸ ਘਾਹ ਦਾ ਠੇਕਾ ਕਰ ਲਈਏ ਨਾ ਵੀ ਅਸੀਂ ਇੰਨੇ ਪੈਸੇ ਲੈਣੇ ਭਾਈ ਆ ਘਾਹ ਵੱਢ ਲਓ, ਮਤਲਬ ਹੋਰ ਕਮਾਈ ਦਾ ਸਾਧਨ ਵੀ ਇਹ ਬਣ ਸਕਦਾ। ਸੋ ਮੈਂ Monty Mann ਤੁਹਾਡੇ ਨਾਲ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡੇ ਤੋਂ ਆਗਿਆ ਲੈਣਾ। ਇਹ ਜਮਸ਼ੇਰ ਪਿੰਡ ਦੀ ਸਮੱਸਿਆ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ ਜੀ। ਧੰਨਵਾਦ।